ਏ ਤੇਰੀ ਭੈਣ, ਪਰੇ ਹੋ ਜਾ ਪਿੱਛੋਂ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ, ਤੇਰੇ ਮੂੰਹ ਤੇ ਮਾਰੂਗਾ। ਏ ਏ ਹੌਲੀ ਮਾਰ, ਹੌਲੀ ਹੌਲੀ ਤੇ ਮਾਰ ਦੇ, ਮਾਰ ਦੇਗਾ। ਏ ਦੋ ਗਿਆ, ਉਹ ਤਿੰਨ ਲੱਗੀਆਂ। ਲੈ ਵੀ 500 ਰੁਪਏ ਦਾ ਇਨਾਮ ਹੈ, ਠੀਕ ਹੈ ਬਾਈ। ਆਹ ਰੁਮਾਲ ਇਹ ਮੁੰਡੇ ਦੀ ਮੈਂ ਅੱਖਾਂ ਤੇ ਬੰਨੂਗਾ। ਉਹ ਸਾਹਮਣੇ ਇੱਕ ਘੜਾ ਪਿਆ, ਮੂਧਾ ਮਾਰਿਆ ਹੋਇਆ। ਇਹਨੇ ਜਾਣਾ ਹੈ, ਸੋਟੀ ਫੜ ਕੇ ਇਦਾਂ ਉਹ ਘੜੇ ਦੇ ਉੱਪਰ ਮਾਰਨਾ। ਤਿੰਨ ਚਾਂਸ ਹੋਣਗੇ ਇਹਦੇ ਲਵੇ। ਛੱਡੂਗਾ ਇਹਨੂੰ ਮੈਂ ਘੁਮਾ ਕੇ ਇੱਕ ਵਾਰੀ ਉਹ, ਠੀਕ ਹੈ। ਉੱਥੇ ਜਾ ਕੇ ਤਿੰਨ ਚਾਂਸ ਨੇ, ਇਦਾਂ ਇਦਾਂ ਇਦਾਂ। ਜਦੋਂ ਨਾ ਵੱਜਿਆ ਤੇ ਇਹ ਫੇਲ ਆ। ਸਾਹਮਣੇ ਕੰਧ ਦਿਖ ਰਹੀ ਹੈ ਤੈਨੂੰ? ਕੰਧ ਤੇ ਤੇਰਾ ਹੱਥ ਨਹੀਂ ਲੱਗਣਾ ਚਾਹੀਦਾ, ਫਾਉਲ ਹੋ ਜਾਊਗਾ। ਇੱਧਰ ਜਾ, ਇੱਧਰ ਜਾ, ਹਾਂ, ਨਾ ਡੰਡਾ ਲੱਗੇ। ਆਹ ਤੇਰਾ 500 ਰੁਪਈਆ ਆ ਮੇਰੀ ਜੇਬ 'ਚ ਪਿਆ। ਜੇ ਜਿੱਤ ਗਿਆ ਤੇ ਨਾਲ ਹੀ ਲੈ ਲਈ। ਆ ਮੈਂ ਲੱਗਿਆ ਬੰਨਣ ਰੁਮਾਲ। ਲੈ ਵੀ ਕੋਈ ਬੋਲਿਓ ਨਾ ਹੁਣ ਹੈ। ਲੈ ਵੀ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਨਾਲ ਨਾਲ। ਆਪਾਂ ਦੋ ਗੱਠਾਂ ਮਾਰੀਆਂ ਨੇ, ਠੀਕ ਆ। ਲੈ ਦੋ ਹੱਥਾਂ ਫੜ ਲੈ ਇਹਨੂੰ, ਠੀਕ ਆ। ਮੈਂ ਇਹਨੂੰ ਲੱਗਿਆ ਘੁਮਾਉਣ ਹੁਣ, ਠੀਕ ਆ। ਘੁਮਾਦਾ ਬਾਈ, ਤਿਆਰ ਹੈ? ਤੇ ਆਪਣੀ ਜੱਜਮੈਂਟ ਰੱਖੀ, ਠੀਕ ਆ। ਚਾ ਓਏ, ਬੜਾ ਖਤਰਨਾਕ ਬੰਦਾ ਯਾਰ। ਲੈ ਬੋਲਣਾ ਕਿਸੇ ਨੇ ਨਹੀਂ ਹੈਗਾ। ਫੜੀ। ਤਾਂ ਜਮੀ ਸਿੱਧਾ ਜਾਈ ਜਾਂਦਾ ਯਾਰ। ਚੁੱਪ ਚੁੱਪ ਚੁੱਪ, ਬੋਲਣਾ ਨਹੀਂ। ਮੈਂ ਤੇ ਪਿੱਛੇ ਪਿੱਛੇ ਜਾ ਰਿਹਾ। ਓਏ ਨਾ ਬੋਲੋ ਨਾ, ਬੋਲੋ ਨਾ।
बहुत तेज हो रहा है, बहुत तेज हो रहा।
ਉੱਪਰੋਂ ਨੀਚੇ ਨੂੰ ਮਾਰਨਾ, ਉੱਪਰ ਥੱਲੇ ਨੂੰ। ਹਾਂ, ਐਵੇਂ ਮਾਰਨਾ। ਇੱਕ ਚਾਂਸ ਫੇਲ ਹੋ ਗਿਆ ਤੇਰਾ, ਦੂਜਾ ਚਾਂਸ ਹੁਣ ਤੇਰੇ ਲਵੇ। ਦੋ ਹੋ ਗਏ। ਇਹ ਇੱਕ, ਦੇਖ ਅੱਖਾਂ ਖੋਲ ਕੇ ਕਿੱਥੇ ਖੜਾ ਤੂੰ। ਦੇਖ ਦੇਖ ਅੱਖਾਂ ਖੋਲ ਕੇ। ਉਹ ਤੇ ਰਹਿ ਗਈ, ਉਹ ਰਹਿ ਗਈ। ਲੈ ਵੀ ਆਪਣੇ ਕੋਲ ਦੂਜਾ ਮੁੰਡਾ ਆਇਆ। ਪਤਾ ਵੀ ਤੈਨੂੰ ਕੀ ਕੁਛ ਕਰਨਾ ਆਪਾਂ ਨੇ, ਹਨਾ? ਘੜੇ ਤੇ ਜਾ ਕੇ ਡਾਂਗ ਮਾਰਨੀ ਹੈ। ਲੈ ਵੀ ਦੂਜਾ ਬੰਦਾ ਆਇਆ ਆਪਣੇ ਕੋਲ। ਇੱਕ ਗੱਠ ਦੇਤੀ ਤੇ ਆਪਾਂ ਦੇਤੀ ਦੂਜੀ ਗੱਠ, ਠੀਕ ਆ। ਉਹ ਦੋ ਹੱਥਾਂ 'ਚ ਫੜ ਲੈ ਇਹਨੂੰ, ਮੈਂ ਤੈਨੂੰ ਘੁਮਾ ਕੇ ਛੱਡੂੰਗਾ, ਠੀਕ ਆ। ਲੈ ਬੋਲਿਓ ਨਾ ਬਾਈ ਕੋਈ ਵੀ ਹੈ। ਚੱਲ ਬਾਈ, ਬੋਲਿਓ ਨਾ, ਕੋਈ ਨਾ ਬੋਲਿਓ। ਜੱਜਮੈਂਟ ਨਾਲ ਜਾਣਾ ਆਪਣਾ, ਠੀਕ ਆ। ਬਸ ਇਹ ਉੱਪਰੋਂ ਨੀਚੇ ਨੂੰ ਮਾਰਨਾ ਡੰਡਾ, ਹੋਰ ਜਮਾ ਨਹੀਂ ਘੁਮਾਉਣਾ ਹੈਗਾ। ਮੇਰੇ ਨਾਲ ਅੱਖ 'ਚ ਮਾਰੀ। ਓਏ ਏ ਇੱਕ ਏ ਬੋਲਿਓ ਨਾ, ਬੋਲੋ ਨਾ, ਜਮਾ ਨਾ ਬੋਲੋ। ਉਹ ਕੰਨਾਂ ਨਾਲ ਸੁਣ ਜਾਂਦਾ ਨਾ ਫਿਰ, ਜਿਵੇਂ ਮਰਜ਼ੀ ਕਰੀ ਜਾਵੇ। ਇਹ ਜਮੀ ਪਹੁੰਚ ਗਿਆ, ਲਵੀ ਪਹੁੰਚ ਗਿਆ, ਬਸ ਜਮੀ ਲਵੀ ਪਹੁੰਚ ਗਿਆ। ਇਹ ਹੌਲੀ ਮਾਰੀ, ਹੌਲੀ, ਉਹ ਟੁੱਟ ਜੂ ਡੰਡਾ, ਟੁੱਟ ਜੂ। ਹੌਲੀ ਹੌਲੀ। ਇੱਕ, ਇੱਕ।
ਪਰੇ ਹੋ ਜਾ ਪਿੱਛੋਂ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ, ਤੇਰੇ ਮੂੰਹ ਤੇ ਮਾਰੂਗਾ। ਏ ਏ, ਹੌਲੀ ਮਾਰ, ਹੌਲੀ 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 ਮਾਰਨਾ, ਘੜਾ ਭੰਨ ਦੀ ਤੂੰ।
ਦੁਬਾਰਾ ਵਾਪਸ ਜਾ ਸਕਦਾ?
ਹਾਂ, ਜਾ ਸਕਦਾ। ਅੱਖਾਂ ਨਾ ਖੋਲ੍ਹਣੀ, ਅੱਖਾਂ ਨਹੀਂ ਖੋਲਣੀਆਂ। ਸਿਰ ਚ ਨਾ ਮਾਰੀ ਕਿਸੇ। ਦੇਖ, ਉਹ ਮੈਂ ਕਿਹੜਾ ਤੇਰਾ ਵੀ ਆਪਣੇ ਕੋਲ ਸਲਮਾਨ ਖਾਨ ਆਇਆ, ਇਹਨੂੰ ਪਿਆਰ ਨਾਲ ਕਿੱਕਰ ਕਹਿੰਦੇ ਨੇ। ਕਿੱਕਰ, ਪਤਾ ਨਾ ਆਪਾਂ ਕੀ ਕਰਨਾ? ਪੱਕਾ? ਲੈ ਵੀ ਅੱਖਾਂ ਤੇ ਪੱਟੀ ਬੰਨ੍ਹਦੀ ਇਹਦੇ।
ਆ ਬੰਨ੍ਹਤੀ, ਇਹਨੇ ਜਾ ਕੇ ਘੜੇ ਤੇ ਡਾਂਗ ਮਾਰਨੀ ਹੈ, ਕੁਛ ਨਹੀਂ ਕਰਨਾ, ਠੀਕ ਆ ਬਈ? ਚੱਕ, ਉੱਪਰ ਚੱਕ ਲੈ, ਇਹਨੂੰ ਘੁਮਾਉਣ ਲੱਗਾ, ਠੀਕ ਆ? ਚੱਲ ਬਾਈ।
ਬੋਲਿਓ ਨਾ ਬਸ, ਜਮਾ ਨਹੀਂ ਬੋਲਣਾ, ਕੋਈ ਨਹੀਂ, ਕੁਛ ਨਹੀਂ ਬੋਲਣਾ। ਕੋਈ ਨਾ ਬੋਲਿਓ ਐਂਡ ਤੱਕ, ਐਂਡ ਤੱਕ ਨਾ ਕੋਈ ਬੋਲਿਓ। ਫਿਰ ਬੰਦੇ ਨੂੰ ਪਤਾ ਲੱਗਦਾ ਝੂਠ ਬੋਲ ਰਿਹਾ ਕਿ ਸੱਚ ਬੋਲ ਰਿਹਾ। ਤਿੰਨ, ਤਿੰਨ, ਤਿੰਨ ਨਾ, ਜਮਾ ਨਾ ਬੋਲੋ, ਤਿੰਨ ਚਾਂਸ ਨੇ ਤੁਹਾਡੇ ਕੋਲ। ਲੈ ਵੀ ਦੇਖਦੇ ਹਾਂ, ਕਿੱਕਰ ਦਿਮਾਗ ਪੂਰਾ ਲਾ ਰਿਹਾ ਵੈਸੇ। ਹਨਾ, ਪੂਰਾ ਦਿਮਾਗ ਲੱਗਿਆ ਕਿੱਕਰ ਦਾ। ਐ ਨਹੀਂ ਕਰਨਾ, ਐ ਨਹੀਂ ਕਰਨਾ, ਉੱਪਰੋਂ ਬਸ ਥੱਲੇ ਨੂੰ ਮਾਰਨਾ ਹੈ। ਨਾ ਬੋਲਣਾ ਰਾਜ, ਜਮਾ ਨਾ ਬੋਲੋ ਤੁਸੀਂ। ਦਿਮਾਗ ਲਾ ਰਿਹਾ ਪੂਰਾ, ਅੰਦਾਜ਼ੇ ਨਾਲ ਜਾ ਰਿਹਾ ਉਹ ਜਮਾ। ਚੱਲ ਬਈ ਚੱਲ। ਏ ਤੇਰੀ ਭੈਣ ਦਾ ਤੇਰੀ। ਇੱਕ ਆ। ਚੱਲ ਚੱਲ, ਇੱਕ ਹੋ ਗਈ। ਇੱਕ ਹੋ ਗਈ, ਠੀਕ ਹੈ। ਮਾਰਿਆ ਬਹੁਤ ਜ਼ੋਰ ਨਾਲ ਉਹਦੀ, ਮੈਨੂੰ ਡਰਾਈ ਦਿੱਤਾ ਕਿੱਕਰ ਨੇ ਤਾਂ। ਦੋ ਰਹਿ ਗਏ ਚਾਂਸ ਤੇਰੇ, ਦੋ ਚਾਂਸ ਰਹਿ ਗਏ ਵੇ। ਐ ਨਹੀਂ ਕਰਨਾ, ਨਾ ਐ ਨਹੀਂ ਕਰਨਾ, ਉੱਪਰ ਥੱਲੇ ਨੂੰ ਮਾਰਨਾ, ਜਿੱਥੇ ਮਰਜ਼ੀ ਮਾਰ ਲੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਵਿੱਚ ਲੱਗੂਗਾ ਕਿਸੇ ਦੇ, ਚੀਜ਼ ਨਾ ਲੱਗੇ ਯਾਰ ਇਹ। ਦੋ ਰਹਿੰਦੇ ਤੇਰੇ ਚਾਂਸ ਅਜੇ। ਉਹ ਬਣਦਾ, ਵਾਹ ਬਾਈ ਵਾਹ, ਲੈ ਗਿਆ ਇਨਾਮ, ਲੈ ਕੇ ਕਰ ਬਾਈ, ਆ ਪੂਰਾ ਇਨਾਮ ਦੇ ਹੱਕਦਾਰ ਆ। ਕਿਆ ਬਾਤ! ਕਿਵੇਂ ਲੱਗੀ ਵੀਡੀਓ ਬਾਈ? ਨਜ਼ਾਰਾ ਆਇਆ ਪੂਰਾ ਹੈ? ਤੈਨੂੰ ਪਹਿਲਾਂ ਪਤਾ ਕਿੱਥੋਂ ਮੁੜ ਕੇ ਗਿਆ ਸੀ ਤੂੰ? ਦੇਖੋ, ਪਹਿਲਾਂ ਸਿੱਧੀ ਪਾਰੀ ਤੂੰ ਡਾਂਗ ਕੰਧ 'ਚ, ਫਿਰ ਇੱਥੋਂ ਜਮੀ ਇੱਥੋਂ ਲੰਘਿਆ, ਮੈਂ ਘੜਾ ਪਿਆ, ਇੱਥੋਂ ਲੰਘ ਗਿਆ ਤੂੰ, ਉਧਰ ਚੱਲ ਗਿਆ। ਹਾਸੀ ਨਿਕਲੀ ਸਾਡੀ, ਤੂੰ ਫਿਰ ਮੁੜ ਆਇਆ ਉਧਰ ਨੂੰ, ਫਿਰ ਤੂੰ ਆ ਕੇ ਮਾਰਦਾ। ਕਿਵੇਂ ਲੱਗਿਆ ਬਾਈ ਕੰਮ? ਆ ਬਾਈ, ਨਜ਼ਾਰਾ ਆ ਗਿਆ। ਆ ਦੇਖ ਲਓ ਬਾਈ, ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ। ਸਲਮਾਨ ਖਾਨ ਨੂੰ ਮਿਲ ਰਿਹਾ 500 ਰੁਪਏ। ਕਿਵੇਂ ਲੱਗ ਰਿਹਾ ਬਾਈ? ਨਜ਼ਾਰਾ ਆ ਰਿਹਾ ਪੂਰਾ ਹੈ? ਕੀ ਕਰੇਗਾ 500 ਦਾ? ਹੈ, ਘਰੇ ਜਾਏਗਾ, ਖਾਏਗਾ? ਨਸ਼ਾ ਨੁਸ਼ਾ ਤਾਂ ਨਹੀਂ ਖਾਂਦਾ? ਨਸ਼ਾ ਨੁਸ਼ਾ ਨਹੀਂ ਕਰਦਾ? ਹਾਂ, ਠੀਕ ਹੈ, ਚੱਲ ਠੀਕ ਹੈ। ਕਿਵੇਂ ਲੱਗੀ ਵੀਡੀਓ, ਸ਼ੇਅਰ ਕਰ ਦਿਓ ਕਰਾਂ ਹੈ।